ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਮਾਰਨਿੰਗ ਟਾਈਮ ਹੋ ਗਿਆ ਮੇਸੀ ਦੇ ਘਰੇ ਅੱਜ, ਤੇ ਬਾਕੀ ਲੱਗੇ ਆ ਬਲੈਕ ਕਾਫੀ ਪੀਣ। ਤੇ ਬੱਬੂ ਇੱਧਰ ਸੁੱਤਾ ਪਿਆ ਹਜੇ, ਤੇ ਬਾਕੀ ਨਿੰਦੀ ਗਿਆ ਹੋਇਆ ਉਧਰ ਮਗਰ ਟਾਈਲਣ ਜਿਵੇਂ ਆਪਾਂ ਕਹਿ ਲਈਏ, ਮੇਸੀ ਉਹਨਾਂ ਦੇ ਕਹਿਣ ਵਾਂਗੂ ਪਿੱਛੇ ਖੇਤ ਖੂਤ ਜੇ ਦੇਖੀ ਜਾਂਦਾ। ਤੇ ਬਾਕੀ ਦਿਖਾਉਂਦੇ ਆ ਮਾਹੌਲ ਪਿੰਡ ਦਾ ਅੱਜ। ਤੇ ਧੁੰਦ ਪਈ ਹੋਈ ਆ, ਜਾਣੀ ਪਿੰਡ 'ਚ ਤਾਂ ਠੀਕ ਲੱਗਦੀ ਆ, ਬਾਹਰ ਜ਼ਿਆਦਾ ਹੋਊਗੀ। ਤੇ ਆਪਣੇ ਵੀ ਮੌਸਮ ਧੁੰਦ ਵਾਲਾ ਸੀਗਾ ਕੱਲ੍ਹ, ਤੇ ਅੱਜ ਹੋ ਗਈ ਆ ਦੋ ਤਰੀਕ, ਤੇ ਕੱਲ੍ਹ ਨੂੰ ਹੈਗੀ ਆ ਤਿੰਨ, ਕੱਲ੍ਹ ਨੂੰ ਵਿਆਹ ਵਾ ਤੇ ਉਹ ਵੀ ਅਟੈਂਡ ਕਰਾਂਗੇ। ਤੇ ਬਾਕੀ ਵਿਆਹ ਥੋੜ੍ਹਾ ਜਿਹਾ ਛੋਟਾ ਹੀ ਸੀਗਾ, ਮੇਸੀ ਕਹਿੰਦਾ ਵੀ ਉਹਨਾਂ ਕੀਤਾ ਨੀਗਾ, ਮੌਕੇ 'ਤੇ ਹੀ ਹੋਇਆ ਕਰਕੇ ਜਿਵੇਂ ਆਪਾਂ ਕਹਿ ਲਈਏ। ਤੇ ਬਾਕੀ ਚਲੋ ਜਿਹੜਾ ਸ਼ਗਨ ਹੁੰਦੇ ਆ ਉਹ ਤਾਂ ਉਵੇਂ ਹੀ ਹੋਣੇ ਆ ਜਿਹੜੇ ਹੁੰਦੇ ਆ, ਚਾਹੇ ਵੱਡਾ ਵਿਆਹ ਹੋਵੇ ਚਾਹੇ ਛੋਟਾ। ਤੇ ਉਹ ਦਿਖਾਵਾਂਗੇ ਫਿਰ ਅਗਲੀ ਵੀਡੀਓ 'ਚ। ਨਹੀਂ ਤੂੰ ਹੁਣ ਚਾਹ ਪੀਣਾ ਨਹੀਂ ਸਵੇਰੇ ਫਿਰ?
नहीं, पानी पी लिया सवेरे एक लीटर।
ਚਲੋ ਲੰਘ ਗਿਆ ਟਾਈਮ ਖਾਣ ਪੀਣ ਦਾ ਟਾਈਮ।
ਹੁਣ ਨਹੀਂ ਚਾਹ ਕਾ।
ਕੋਈ ਸਾਗ ਨਹੀਂ ਗਾ?
ਹੈ ਹੀ ਨਹੀਂ, ਫਰਕ ਹੀ ਨਹੀਂ ਹੈ ਕੋਈ।
ਨਹੀਂ, ਸਾਗ ਇੱਥੇ ਬਣਾਉਂਦੇ ਨਹੀਂ ਤੇਰੇ ਆਏ ਤੋਂ?
नहीं, साग बनाता है तो कल्ले पालक का।
ਅੱਛਾ, ਉਹ ਤੇਜ਼ਾਬ ਨਹੀਂ ਬਣਦਾ?
नहीं, पालक वाले नहीं बनता, वो भी थोड़ा जा खा लेता है, वो भी एक दिन खाया है इन्हें।
ਦੂਜਾ ਤਾਂ ਮੈਂ ਦੇਖਿਆ ਨਹੀਂ ਤੇਰੇ ਪਟਨੇ ਵੀ, ਪਾਲਕ ਹੀ ਵਿਕਦਾ ਦੇਖਿਆ ਵਾ ਜ਼ਿਆਦਾ।
हाँ, पालक के सौर का साग इतने।
ਹੈ ਨਹੀਂ, ਮੈਂ ਰੇਹੜੀ ਦੇ ਵੇਖਿਆ ਪਾਲਕ ਜੋ ਰੇਹੜੀ ਭਰਿਆ ਹੋਇਆ ਵਿਕਦਾ ਪੂਰਾ।
पालक का।
ਆਲੂ ਤਾਂ ਤੇਰੇ ਵੀ ਬਣਿਆ ਹੋਇਆ, ਆਲੂ ਇੱਥੇ ਜਿੰਨਾ ਵੀ ਆਉਂਦਾ ਪੂਰਾ ਸਾਈਜ਼ ਬਣਿਆ ਹੋਇਆ।
ਬਣਿਆ ਹੋਇਆ ਹੈ।
ਪੂਰਾ ਸਾਈਜ਼ ਜਿਵੇਂ ਆਪਣੇ ਕੱਚਾ ਆਉਂਦਾ।
हाँ जी।
ਪੂਰਾ।
भाई कहे कि से वो रहेंगे, सहरसा जाएंगे, फिर सहरसा से आएंगे, ब्याह में रहेंगे। हम तब तो मुलाकात हो ही जाएगा। तो अखन बैठे तो हम चलिए सगर निकल गए होते, निकल गए, नहीं निकले हमें तो जाते हैं तो मिल लेने के लिए।
ਆ ਗਏ ਸੀ ਫਿਰ ਇਹਨੇ, ਮੈਂ ਕਿਹਾ ਹਨੇਰਾ ਵਾ।
हाँ।
ਤੇ ਹੈਗਾ ਫੌਜੀ, ਤੇ ਜਿਹੜੇ ਬੰਦੇ ਮਿਲੇ ਆ ਉਹ ਤਾਂ ਪਛਾਣ ਲੈਣਗੇ ਇਹਨੂੰ ਖਾੜੇ। ਤੇ ਹੁਣ ਫਿਰ ਜਾਣਾ ਨਹੀਂ ਪੰਜਾਬ?
ज- एक बार और घूमने लिए आएंगे।
ਹੈ ਅੱਛਾ, ਘੁੰਮਣ ਜਾਣਾ ਜਾਣੀ ਹੁਣ।
बूढ़ा हो गए, काम में थोड़ा सा मनी परेशानी होता है सब।
ਲੱਗਦਾ ਤਾਂ ਹੈ ਨਹੀਂ ਬੁੱਢਾ ਹਜੇ ਹੈ।
घर के
ਅੱਛਾ, ਮੈਂ ਮੰਨਦਾ ਤੂੰ ਹੁਣ?
हाँ।
ਮੈਂ ਪੁੱਛਿਆ ਜੀ ਅਰਜਨ ਨੂੰ ਕੱਲ੍ਹ, ਕਹਿੰਦੇ ਕਹਿੰਦਾ ਮੈਂ ਕਿਹਾ ਵੀ ਬੁੱਢਾ ਹੋ ਗਿਆ, ਵੀ ਮੰਨਦਾ ਫੌਜੀ? ਕਹਿੰਦਾ ਨਹੀਂ ਮੰਨਦਾ, ਕਹਿੰਦਾ ਹੁਣ ਤਾਂ ਵੀ ਬੁੱਢਾ ਹੋ ਗਿਆ।
ਮ- ਮ- गए थे ना।
ਹਾਂ।
दो हज़ार तेईस में गए थे।
ਅੱਛਾ।
तो रहे, चालीस बिहारी रहे और कुछ परेशानी ज़्यादा बुझाया शरीर मने की लोड माना हमके से।
ਗਰਮ ਗਰਮੀ ਸੀਗਾ ਕਿ ਠੰਡ ਸੀ?
चावल लगाने दिए।
ਅੱਛਾ, ਕੰਮ ਕਰਦਾ ਸੀਗਾ, ਚੱਲਿਆ ਨਹੀਂ ਸੀ।
हाँ, थोड़ा परेशानी गर्मी से ज़्यादा यहाँ रह गए, छोड़ दिए ना, सब गर्मी बहुत ज़्यादा परेशानी बुझाता था।
ਨਹੀਂ ਚੱਲ ਪਊਗਾ, ਦਸ ਦਿਨ ਹੋਰ ਕੱਟ ਜਾਂਦਾ, ਚੱਲ ਜਾਣਾ ਸੀ। ਸੀਗੇ ਬਾਹਰ ਗੇੜਾ ਜਿਹਾ ਕੱਢਣ ਤੇ ਬਾਕੀ ਮਾਹੌਲ ਦੇਖ ਸਕਦੇ ਆ ਪਿੰਡ ਦਾ। ਤੇ ਇੱਧਰ ਫਿਰਨੀ ਤੇ ਖੜੇ ਆ ਤੇ ਬਾਕੀ ਪਾਕ- ਪਾਥੀਆਂ ਦਾ ਇੱਥੋਂ ਜਿਹੜਾ ਡਿਜ਼ਾਈਨ ਆ ਥੋੜਾ ਜਿਹਾ ਵੱਖਰਾ ਵਾ, ਪਾਪੜ ਟਾਈਪ ਆ ਇਹ ਪਾਥੀਆਂ ਤੇ ਵਿੱਚ ਪਰਾਲੀ ਕੁਤਰ ਕੇ ਪਾਈ ਹੋਈ ਆ ਤੇ ਕੋਈ ਸਾਬਤੀ ਪਾ ਦਿੰਦਾ ਤੇ ਇਹ ਕੁਤਰ ਕੇ ਜਾਣੀ ਬਰੀਕ ਕਰਕੇ ਸਾਗ ਵਾਂਗੂ ਪਾਈ ਹੋਈ ਆ ਤੇ ਇੱਕ ਦੂਜੇ 'ਚ ਫਸਾਈਆਂ ਹੋਈਆਂ ਪੂਰੀਆਂ। ਦੇਖ ਸਕਦੇ ਆ ਕਿਵੇਂ ਵਿੱਚ ਹਵਾ ਪੈਂਦੀ ਹੈ ਸਾਰੀ, ਜਿਵੇਂ ਰੇਡੀਏਟਰ ਹੁੰਦਾ, ਰੇਡੀਏਟਰ ਵਾਲਾ ਕੰਮ ਹੀ ਆ ਹੈ।
ਤੇ ਬੱਚੇ ਤਾਂ ਵੱਧ ਜਲਦੀ ਹੈ ਬੱਚੇ ਨਾਲ ਤੇ।
ਹਾਂ, ਜਿਵੇਂ ਰੇ- ਰੇਡੀਏਟਰ ਵਾਂਗੂ ਆ ਨਾ, ਉਹਦੇ ਉਹ ਤੋਂ ਤੂੜੀ ਪਾਤੀ ਆ, ਇਹ ਚ ਇਹ ਚ ਪਰਾਲੀ ਪਾਈ ਆ, ਉਹ ਤੂੜੀ ਟਾਈਪ ਆ ਗਿਆ ਨਾ ਉਹ। ਤੇ ਬਾਕੀ ਥੱਲਿਓਂ ਵੀ ਹਵਾ ਪੈਂਦੀ ਕੀਤੀ ਹੋਈ ਹੈ ਤੇ ਬਾਕੀ ਜੇ ਮੀਂਹ ਵੀ ਪੈ ਜੇ ਤੇ ਤਾਂ ਵੀ ਥੱਲੇ ਪਾਣੀ ਇਹਦੇ ਜਾਣਾ ਨਹੀਂ ਹੈਗਾ। ਥੱਲੇ ਬੇਲ ਆ, ਹਾਂ, ਤੇ ਬੇਲ ਪੂਰਾ ਵਾ ਥੱਲੇ ਤੇ ਪ੍ਰਬੰਧ ਪੂਰਾ ਰੱਖਣਾ ਪੈਂਦਾ ਵਾ। ਤੁਸੀਂ ਸ਼ਾਇਦ ਦੇਖ ਸਕਦੇ ਹੋ ਇਹ ਗਿੱਲੀ ਹੈ, ਜਾਣੀ ਇਹਦਾ ਮਤਲਬ ਛੇਤੀ ਕੰਮ ਆ ਜਾਣੀ ਆ ਇਹ ਹਵਾ ਲੱਗ ਕੇ, ਜਿਵੇਂ ਟੋਕਾ ਹੁੰਦਾ ਇਦਾਂ ਲੱਗਦੀ ਹੈ ਦੇਖਣ ਨੂੰ। ਤੇ ਉਹ ਗਿੱਲੀਆਂ ਗਿੱਲੀਆਂ ਵਿੱਚ ਠੋਕੀ ਜਾਂਦੇ ਆ ਇਦਾਂ ਤੇ ਪੂਰਾ ਵਧੀਆ ਕੰਮ ਕੀਤਾ ਹੋਇਆ। ਤੇ ਆਹ ਪਈਆਂ ਇੱਧਰ, ਜਿਹੜੀ ਥੱਲੇ ਜਗ੍ਹਾ ਹੈਗੀ ਥੱਲੇ ਲਾਤੀਆਂ ਮਤਲਬ, ਤੇ ਗਾਂਹ ਫਿਰ ਗੋਹੇ ਦਾ ਪ੍ਰੋਸੈਸ ਚੱਲੂਗਾ ਇੱਥੋਂ। ਤੇ ਆਹ ਤੂੜੀ ਵਾਲੇ ਬਣੇ ਹੋਏ ਬਾਂਸ ਦੇ, ਬਾਂਸ ਇਹਨਾਂ ਦੇ ਵਾਧੂ ਆ ਇੱਥੇ ਤੇ ਘਰੇ ਹੀ ਬਣਾ ਲੈਂਦੇ ਆ ਇਹਨੂੰ ਬੁਣ ਕੇ, ਜਿਵੇਂ ਪੱਖੀਆਂ ਬੁਣੀਆਂ ਹੁੰਦੀਆਂ ਤੇ ਉਦਾਂ ਹੀ ਇਹ ਵੀਹ ਵੀਹ ਪੱਚੀ ਪੱਚੀ ਸਾਲ ਗਲਦਾ ਨਹੀਂ ਗਾ ਇਹ। ਤੇ ਉੱਤੋਂ ਇਹਨੂੰ ਇਦਾਂ ਢੱਕ ਦਿੰਦੇ ਆ ਕਾਹੀ ਨਾ। ਇਹ ਤੂੜੀ ਵਾਲਾ ਜਿਵੇਂ ਆਪਾਂ ਕਹਿ ਦਿੰਦੇ ਆ ਘਰ ਕਹਿ ਲਈਏ, ਸ਼ੈੱਡ ਕਹਿ ਲਈਏ, ਕੁਛ ਕਹਿ ਲਈਏ। ਤੇ ਥੱਲੇ ਇਹ ਵੀ ਉੱਚਾ ਵਾ ਕਿਉਂਕਿ ਪਾਣੀ ਪੂਣੀ ਮੀਂਹ ਦਾ ਵੀ ਥੱਲੇ ਵੜੇ ਨਾ।
ਚਾਲੀ ਪੰਤਾਲੀ ਪੰਤਾਲੀ ਸਾਲ ਹੋ ਗਏ ਉਹਨਾਂ ਬਣਿਆ ਨੂੰ।
ਹੈਂ?
ਚਾਲੀ ਚਾਲੀ ਪੰਤਾਲੀ ਪੰਤਾਲੀ ਸਾਲ।
ਆ ਉਹੀ ਕਹਿੰਦਾ ਵੀ ਬਾਂਸ ਦੀ ਕੁਆਲਿਟੀ ਜ਼ਿਆਦਾ ਕਰਕੇ ਗਲਦਾ ਨਹੀਂਗਾ ਬਾਂਸ ਤੇ ਪੂਰਾ ਉੱਚਾ ਬਣਿਆ ਹੋਇਆ, ਚਬੂਤਰੇ ਤੇ ਰੱਖਦੇ ਆ ਜਾਣੀ ਪੂਰੀ, ਤੇ ਉੱਤੇ ਝੌਂਪੜੀ ਟਾਈਪ ਆ, ਜਿਵੇਂ ਛੰਨ ਪਾ ਦਿੰਦੇ ਸੀਗੇ। ਗੇਟ ਛੋਟਾ ਰੱਖਦੇ ਆ ਊਂ, ਉਹ ਗੇਟ ਛੋਟਾ ਰੱਖਦੇ ਆ।
ਹਾਂ, ਤੇ ਵਿੱਚੋਂ ਤੰਗਲੀ ਨਾਲ ਜਾਂ ਜਵਾਕ ਨੂੰ ਵਾੜ ਦਿੰਦੇ ਛੋਟੇ ਨੂੰ ਵਿੱਚੋਂ ਕੱਢਣ ਲਈ।
ਥੋੜਾ ਜਿਹਾ ਬਣਾਇਆ, ਚ ਕੱਢ ਲੈਂਦੇ ਆ।
ਇਹ ਪਾਥੀ ਵੇਚਦੇ ਆ ਕਿ ਆਪਣੇ ਜੋਗ ਹੀ ਹੈ? ਮੈਂ ਕਿਹਾ ਜੈਸੇ ਬਾਲਣ ਇਕੱਠਾ ਕੀਆ ਜੈਸੇ ਵੀ।
ਨਹੀਂ, ਬਾਲਣ ਤਾਂ ਉਹ ਜਿਹੜਾ ਆਪਣਾ ਹੁੰਦਾ, ਆਪਣਾ ਹੀ ਮਚਾ ਮਜ਼ਾ ਹੁੰਦਾ ਹੀ ਹੈ।
ਠੀਕ ਆ, ਨਹੀਂ ਠੀਕ ਆ। ਪਿੰਡ ਦਾ ਨਾਂ ਹੈਗਾ ਚਕਰਾਜ ਜਲੀ, ਸਮਸਤੀਪੁਰ ਜ਼ਿਲ੍ਹਾ। ਇਹ ਸਿਰੇ ਤੇ ਹੀ ਆ ਤੁਹਾਡਾ ਪਿੰਡ ਆ ਜਾਂਦਾ ਨਾ? ਜ਼ਿਲ੍ਹੇ ਦਾ ਲਾਸਟ ਪਿੰਡ ਹੀ ਹੈ ਕਿ ਇੱਕ ਦੋ आगे भी आगे भी है।
आगे भी है। आगे भी है।
नहीं, समस्तीपुर वाला फिर तो जिला चेंज हो जाएगा ना आगे।
जिला चेंज है, पूरा समस्तीपुर ही है, बहुत दूर तक समस्तीपुर ही है। और इधर भी पूरा समस्तीपुर ही है।
ठीक है।
फिर उधर बेगूसराय पड़ जाएगा, इधर पटना।
ओके।
वैशाली।
हाँ, वैशाली से इधर से तो आए हैं।
वैशाली के बाद से इधर समस्तीपुर।
हाँ, वैशाली से आए हैं ना कल?
हाँ।
इधर से।
पटना, पटना।
ਹਾਂ, ਜਦਾਹੇ ਹੋ ਗਏ। ਮੀਂਹ ਨਹੀਂ ਪਿਆ ਕਰਕੇ ਨਾ ਮਿੱਟੀ ਮੁੱਟੀ ਚੜ੍ਹੀ ਹੋਈ ਆ ਦਰਖਤਾਂ ਤੇ, ਧੋਤੇ ਨਹੀਂ ਗਏ। ਜ਼ਿਆਦਾ ਟਾਈਮ ਹੋ ਗਿਆ ਮੀਂਹ ਪਿਆ ਨਹੀਂ ਗਿਆ।
ਪੰਜਾਬ ਨੂੰ ਵੱਧ ਹਰਿਆਲੀ ਰਹਿਣੀ ਰਹਿਣੀ ਆ ਇੱਥੇ।
ਹਾਂ, ਦੇਖ ਲਾ, ਇਹ ਆਪਣੇ ਖਤਮ ਕਰਤੀਆਂ ਚੀਜ਼ਾਂ ਤੇ ਇੱਥੇ
ਮਾਡਰਨ ਚ ਆ ਗਏ।
ਅ, ਨਹੀਂ, ਜੇ ਇਹ ਨਾ ਹੋਵੇ ਤਾਂ ਇਹ ਤਪੇ ਕਿੰਨਾ ਗਰਮੀ 'ਚ ਹੋਰ ਜ਼ਿਆਦਾ। ਤੇ ਜਿਵੇਂ ਹੁਣ ਇੱਥੇ ਉਹ ਮਤਲਬ ਛੱਤਾਂ ਦੇ ਹਿਸਾਬ ਨਾਲ ਸਾਰਿਆਂ ਕੋਲ ਤਾਂ ਲੈਂਟਰ ਹੈ ਨਹੀਂ, ਚਾਦਰਾਂ ਹੀ ਆ ਜ਼ਿਆਦਾਤਰ ਘਰਾਂ ਦੇ ਉੱਪਰ। ਤੇ ਆ ਬਹਿਣ ਨੂੰ ਗਰਮੀ 'ਚ।
ਉੱਤੇ ਬਹਿਣ ਨੂੰ ਬਣਾ ਤਾ ਉਹਨਾਂ ਨੇ ਤਾਂ।
ਹੈਂ?
ਹੋਰ ਉੱਪਰ, ਉੱਪਰ।
ਹਾਂ, ਵਧੀਆ ਪੂਰਾ ਬਣਾਇਆ ਹੋਇਆ ਬੈਂਚ।
ਨਹੀਂ ਤਾਂ ਹਾਂ।
ਆਹੋ, ਉਹ ਉਹ ਹੋ ਗਿਆ ਬਈ ਜੇ ਤੇਰਾ ਵਰਗਾ ਸ਼ੌਕੀਨ ਆ ਕੋਈ ਵੀ ਹੱਥ ਨੇ ਬਹਿਣਾ ਵਾ।
ਉਹ ਉੱਤੇ ਬਹਿ ਜਾਂਦੇ ਆ।
ਛੱਤ ਤੇ। ਤੇ ਤੂੜੀ ਆਉਂਦੀ ਆ ਇੱਥੇ। ਹੁਣ ਤੂੜੀ ਦਾ ਰੇਟ ਹੈਗਾ ਗਿਆਰਾਂ ਸੌ ਰੁਪਏ ਨੂੰ ਕੁਆਂਟਲ ਤੇ ਸੱਤ ਅੱਠ ਸੌ ਨੂੰ ਪਰਾਲੀ ਵਾਲੀ ਵਿਕੀ ਜਾਂਦੀ ਆ। ਤੇ ਹੁਣ ਬਾਹਰੋਂ ਮਾਲ ਲਿਆਉਂਦੇ ਆ ਖਰੀਦ ਖਰੀਦ ਕੇ।
ਪੰਜਾਹ ਕੁ ਪੈਕਿੰਗ ਹੈ।
ਅੰਦਾਜ਼ਾ ਉਹ।
ਪੰਜਾਹ ਹੀ ਆ।
ਤੇ ਇਹ ਦੂਜੀ ਆ, ਪਰਾਲੀ ਵਾਲੀ ਆ ਮੈਨੂੰ ਲੱਗਦਾ। ਇਹ ਸੱਤ ਅੱਠ ਸੌ ਨੂੰ ਆ, ਤੂੜੀ ਗਿਆਰਾਂ ਸੌ ਨੂੰ ਕੁਆਂਟਲ ਆ। ਤੇ ਆ ਗਈ ਸਰ੍ਹੋਂ। ਇਹ ਨਿਆਈ ਵਾਲੇ ਖੇਤ ਆ ਗਏ ਸਾਰੇ।
ਹਾਂ, ਨੇੜੇ ਨੇੜੇ ਉਹੀ ਆ।
ਸਰ੍ਹੋਂ ਪੂਰੀ ਸਿਰੇ ਆ। ਤੇ ਅੱਜ ਹੈਗਾ ਐਤਵਾਰ ਤੇ ਬੱਚੇ ਸਾਰੇ ਖੇਡਦੇ ਆ ਵਿਹੜਿਆਂ 'ਚ। ਕਿਵੇਂ ਆ? ਗੁੱਡ ਮਾਰਨਿੰਗ ਹੋ ਗਿਆ ਹੈ। दांत मंजन बांस का बढ़िया होता है। कौन सी क्लास में है? आठ में। मन लगता है पढ़ाई में कि नहीं लगता? लगता है। कौन सा स्कूल है? पास वाला ही है?
International school
convent है। ਇਹ ਹੈਗਾ ਹੜੰਬਾ ਪਰਾਲੀ ਵਾਲਾ। ठंडी है अभी? अब तो धूप आ गया है।
ਆ ਗਿਆ ਤਵੀਆਂ ਦਾ ਸੈੱਟ।
ਸਭ ਕਿਰਾਇਆ ਲਾਉਂਦੇ ਨੇ ਇੱਥੇ ਇਹਨਾਂ ਦੇ।
ਹੂੰ।
ਅੰਦਰ ਬਣਾਏ ਬਣਾਉਣੇ ਪੈਂਦੇ ਇਹਨਾਂ ਨੂੰ।
ਤੇ ਆ ਗਈਆਂ ਦੁਕਾਨਾਂ ਛੋਟੀਆਂ ਛੋਟੀਆਂ। ਦੁਕਾਨਾਂ ਤਾਂ ਬਾਹਲੀਆਂ ਵਾ ਪਿੰਡ ਇਹਨਾਂ ਦੇ। ਤੇ ਵਿਆਹ ਦੀ ਤਿਆਰੀ ਹੋਣ ਲੱਗ ਗਈ ਆ, ਅੱਜ ਲੱਗਣਾ ਹਲਵਾਈ ਤੇ ਦੇਗੇ ਦੂਗੇ ਲੈ ਆਂਦੇ ਆ ਤੇ ਹੌਲੀ ਹੌਲੀ ਕੰਮ ਸਟਾਰਟ ਹੋਣਾ ਹੁਣ। ਤੇ ਅਸੀਂ ਜਾਣਾ ਵਾ ਬਾਜ਼ਾਰ, ਥੋੜ੍ਹੀ ਸ਼ਾਪਿੰਗ ਕਰਨ ਵਾਲੀ ਆ ਤੇ ਚੱਲਦੇ ਆ ਫਿਰ। ਨਹਾਉਣ ਧੋਣ ਵਾਲਾ ਤਾਂ ਮੈਂ ਕਹਿੰਦਾ ਕੈਂਸਲ ਕਰ ਦਈਏ, ਕੱਲ੍ਹ ਨੂੰ ਹੀ ਨਹਾਵਾਂਗੇ ਵਿਆਹ ਤੇ ਹੁਣ। ਨਹੀਂ ਬਾਬੂ?
ਸਹੀ ਆ।
ਬੁਰਸ਼ ਵਰਸ਼ ਕਰਕੇ ਰੈਡੀ ਆ ਅਸੀਂ। ਬੱਬੂ ਥੋੜ੍ਹਾ ਜਿਹਾ ਲੇਟ ਉੱਠਿਆ ਵਾ।
ਮੈਂ ਤੁਹਾਡੇ ਨਾਲ ਤੁਸੀਂ ਗੱਲਾਂ ਮਾਰੀ ਜਾਂਦੇ ਸੀਗੇ, ਮੈਂ ਕਿਹਾ ਗੱਲਾਂ ਮਾਰੀ ਜਾਂਦੇ, ਜਦੋਂ ਮੈਂ ਹੁਣ ਉੱਠਿਆ ਜਿਆ ਮੈਂ ਕਿਹਾ ਪਤਾ ਨਹੀਂ ਕਿੱਧਰ ਚਲੇ ਗਏ।
ਕਿਵੇਂ ਆ?
ਕਹਿੰਦਾ ਇੱਧਰ ਨੂੰ
ठीक है सरदार, चाय पीजिएगा? बनवाइए थोड़ा सा।
ਪੀ ਲੈਂਦੇ ਆ, ਚਾਹ ਹੀ ਪੀਣਾ, ਹੋਰ ਅਸੀਂ ਕਰਨਾ ਤਾਂ ਹੈ ਨਹੀਂ ਕੁਛ।
सरदार ਨੂੰ ਮੈਂ
ਆ ਬੱਬੂ ਵੀ ਪੀ- ਪੀਊਗਾ, ਉਹੀ ਪੀਣਾ ਇਹਨੇ ਸਾਰਿਆਂ ਨੇ।
ਉਹੀ।
ਹਾਂ, ਉਹ ਵਿੱਚ ਪਿਆ, ਆਪਾਂ ਹੋਰ ਜਾਣਾ ਉੱਥੋਂ ਫਿਰ ਲੈ ਆਵਾਂਗੇ ਆਪਾਂ, ਕੋਈ ਚੱਕਰ ਨਹੀਂਗਾ।
दूध वाला ना बनाइए सर।
ਨਹੀਂ ਨਹੀਂ, ਦੁੱਧ ਵਾਲਾ ਪੀ ਲੈ, ਫੇਰ ਉਹੀ ਬੁਰਸ਼ ਕਰਨਾ ਪੈਣਾ। ਇਹ ਬੰਦਾ ਆਪਣੇ ਗਿਆ ਸੀਗਾ ਪੰਜਾਬ, ਐਤਕੀ ਝੋਨਾ ਸਾਰਾ ਇਹਨੇ ਮੰਡੀ 'ਚ ਸਿਰੇ ਲਾਇਆ ਸੀਗਾ ਅੰਕਤ। ਹੈਂ, ਜਾਣਾ ਵੇ ਪੰਜਾਬ ਕਿ ਨਹੀਂ ਹੁਣ?
जाएंगे।
नहीं नहीं।
फिर घूमने जाएंगे पंजाब।
घूमने जाएंगे।
हाँ।
फिर फंसा देगा पापा वहाँ काम में।
फिर मंडी में जाना पड़ेगा।
ਹਾਂ। ਗੱਡੀ ਬਾਹਲੀ ਲਿਬੜੀ ਪਈ ਆ, ਕੱਪੜਿਆਂ ਜਿਹੇ ਨੂੰ ਲੱਗੀ ਜਾਂਦਾ ਐਵੇਂ, ਹੱਥ ਪੈਰ ਜੇ ਲੱਗਦੇ ਆ ਜਦੋਂ ਗੱਡੀ ਨਾਲ, ਤੇ ਐਵੇਂ ਕਾਲੇ ਜਿਹੇ ਹੋਈ ਜਾਂਦੇ ਆ, ਧੂੰਆਂ ਧਾਏ ਨਾਲ ਕਾਫੀ ਕਾਲੀ ਹੋਈ ਹੋਈ ਆ। ਤੇ ਮੈਂ ਸੀ ਕਹਿੰਦਾ ਪਾਣੀ ਮਾਰ ਦਿੰਦੇ ਆ ਪੈਪ ਨਾਲ ਤੇ ਕੇਰਾਂ ਮਿੱਟੀ ਘੱਟਾ ਜਿਹਾ ਲੈ ਜੂ। ਤੇ ਰਾਹ 'ਚ ਤਾਂ ਵੈਸੇ ਆਪਣਾ ਠੀਕ ਰਿਹਾ, ਮਤਲਬ ਹੈ ਨਹੀਂ ਸੀ ਰੋਡ ਗੰਦਾ ਕਿਤੇ, ਪਰ ਮਿੱਟੀ ਘੱਟਾ ਹੀ ਜ਼ਿਆਦਾ ਆ ਰੋਡ ਰਾਡ ਬਣਦੇ ਕਰਕੇ। ਇਹ ਬੈਕ ਸਾਈਡ ਆ ਗਈ ਘਰ ਦੀ ਤੇ ਮੇਸੀ ਰੈਡੀ ਆ ਤੇ ਅਸੀਂ ਚਾ- ਜਾਣਾ ਮਧੇਪੁਰ ਨੂੰ ਨਿਕਲਣਾ ਗਾ ਤੇ ਕੇਰਾਂ ਕਰਨੀ ਸ਼ਾਪਿੰਗ ਆ ਉੱਥੇ, ਹੁਣ ਪਟੋਰੀ ਜਾਣਾ ਵਾ। ਤੇ ਆ ਗਈ ਬੱਛੀ ਜਰਸੀ।
ਜਰਸੀ।
ਤੇ ਇਹ ਗਾਂ ਆ ਗਈ। ਇਹਦਾ ਰੰਗ ਪਹਿਲਾਂ ਵੀ ਆਈ ਸੀ ਆ ਗਾਂ ਦਾ? ਆ ਮੈਂ ਕਿਹਾ ਗਾਂ ਦਾ ਪਹਿਲੇ ਰੰਗ ਆਏ ਸੀ ਕਿ ਥੋੜੇ ਬੁੱਢੀ? ਕਿੰਨਾ ਕਿੰਨਵਾਂ ਸੂਆ ਹੋ ਗਿਆ?
ਇਹ ਦੂਜੇ ਤੀਜਾ ਹੁਣ ਸੂਗਾ।
ਦੇਖਣ ਨੂੰ ਤਾਂ ਐਂ ਲੱਗਦਾ ਵੀ ਛੇ ਸੱਤ ਸੂਏ ਲੈ ਲਏ ਤਾਂ।
ਕਮਜ਼ੋਰ ਨਾ ਹੈ, ਬਣ ਜਾ ਹੁਣ ਪੂਰਾ, ਇਹਦੀ ਛੱਡ ਦੇਣਾ ਹੋਣਾ ਪੰਦਰਾਂ ਦਸ ਦਿਨ।
ਤੇ ਝੋਟੀ?
ਝੋਟੀ ਪਹਿਲੇ ਸੂਏ ਹੈ। ਅਰੇ ਤਾਂ ਮੈਨੂੰ ਲੱਗਦਾ ਹੈ ਦੁੱਧ ਨਹੀਂ ਹੋਊਗਾ।
ਅੱਛਾ, ਤੇ ਬੈਕ ਸਾਈਡ ਤੇ ਇਹਦਾ ਖੇਤ ਆ ਗਿਆ ਇੱਧਰ।
ਤੇ ਇੱਧਰ ਆ ਗਏ ਆਲੂ, ਥੋੜ੍ਹੇ ਥੋੜ੍ਹੇ ਜਿਵੇਂ ਖਾਣ ਜੋਗੇ ਲਾ ਲੈਂਦੇ ਆ ਨਾਲ ਨਾਲ ਬੈਕ ਸਾਈਡ ਤੇ। ਤੇ ਇੱਧਰ ਆ ਗਿਆ ਆਲੂ ਮੇਸੀ ਦੇ ਤੇ ਇਹ ਨਾਲ ਵਾਲਿਆਂ ਦੇ ਆ। ਤੇ ਇੱਧਰ ਇਹ ਮਾਮਲੇ ਤੇ ਪੈਲੀ ਇਹਦੇ ਕੋਲ, ਮੇਸੀ ਕੋਲੇ। ਤੇ ਇੱਧਰ ਮੱਕੀ ਤੇ ਸਰ੍ਹੋਂ। ਤੇ ਬਾਕੀ ਮਾਹੌਲ ਦੇਖ ਸਕਦੇ ਆ ਕਿਵੇਂ ਆ, ਜਿਵੇਂ ਜੰਗਲ 'ਚ ਹੁੰਦੇ ਆ। ਹਰ ਇੱਕ ਪਿੰਡ 'ਚ ਇੱਦਾਂ ਹੀ ਦਰਖਤ ਮਿਲਣਗੇ, ਜਾਣੀ ਜਦੋਂ ਬਿਹਾਰ 'ਚ ਆ ਗਏ ਆਪਾਂ ਤੇ ਜਾਣੀ ਕੁਆਲਿਟੀ ਆ ਇਹ। ਤੇ ਇਹ ਚੀਜ਼ਾਂ ਪੰਜਾਬ 'ਚ ਹੋ ਗਈਆਂ ਖਤਮ ਆਪਣੇ ਸਾਰੀਆਂ। ਤੇ ਹੁਣ ਨਕਲੀ ਜਿਹੀ ਜ਼ਿੰਦਗੀ ਜਿਉਂਦੇ ਆਪਾਂ, ਰੋਡਾਂ ਤੇ ਲਾ ਕੇ ਦੋ ਚਾਰ ਬੂਟੇ ਦੇ ਸੱਚੇ ਹੋ ਜਾਂਦੇ ਆ ਵੀ ਦਰਖਤ ਲਾਤੇ ਅਸੀਂ, ਤੇ ਅਸਲੀ ਦਰਖਤ ਇਹ ਲੱਗੇ ਹੋਏ ਆ। ਉੱਪਰ ਵੀ ਵਿਹਲਾ ਹੀ ਆ, ਹੈਂ?
ਹਾਂ, ਵਿਹਲਾ ਹੀ ਹੋਊਗਾ ਜੀ।
ਮੇਸੀ ਦੇ ਵੀ ਲਾਈਆਂ ਹੋਈਆਂ ਸਟੋਰ ਕਰਕੇ ਪਾਥੀਆਂ ਉੱਪਰ, ਤੇ ਬੁੜੀਆਂ ਦਾ ਕੰਮ ਇਹੀ ਆ। ਤੇ ਇਹਦੇ ਵਧੀਆ ਵਾ ਉੱਤੇ ਛੱਤ ਬਹਿਣ ਬੂਹਣ ਨੂੰ। ਧੁੱਪ ਹੁਣ ਕੈੜੀ ਹੋ ਗਈ। ਇਹ ਕੀ ਸਬਜ਼ੀ ਨੂੰ ਆ, ਕੀ ਕੀਤਾ ਇਹ?
ਇੱਕ ਦਿਨ ਸਰਦਾਰ ਜੀ ਪੈਂਤੀ ਰੁਪਏ ਬੋਰੀ ਦਿੰਦਾ ਸੀ, ਇੱਕ ਸੌ ਪੈਂਤੀ ਨੂੰ ਬੋਰੀ ਦਿੰਦਾ ਸੀਗਾ।
ਹਾਂ।
ਲਿਆ ਕੇ।
ਇਹ ਬੋਰੀ ਆ ਇਹ?
ਨਹੀਂ, ਇਹ ਤਾਂ ਥੋੜਾ ਹੀ ਵੱਡਾ।
ਆ ਮੈਂ ਕਿਹਾ ਇਹ ਤਾਂ ਥੋੜਾ ਹੀ ਆ।
ਉਹ ਵੀ ਸਕਰੀਆ ਸੁਕਰੀਆ ਤੇ ਭੇਜਦੇ ਆ ਸੀਗਾ ਇੱਥੇ।
ਅੱਛਾ, ਗੋਭੀ ਆਮ ਕਰਤਾ ਇੱਥੇ ਵੀ ਜਾਣੀ। ਨਹੀਂ, ਸਹੀ ਆ, ਉੱਤੇ ਬਹਿਣ ਨੂੰ ਪੂਰਾ ਗਰਮੀ ਹੈ ਜੇ। ਹਾਂ, ਪੂਰਾ। ਹਾਂ, ਪਾਥੀ ਦਾ ਸਟਾਈਲ ਤੇਰੇ ਵਧੀਆ ਇੱਥੇ ਮੈਂ ਦੇਖਿਆ, ਹਵਾ ਪੈਂਦੀ ਆ, ਰੇਡੀਏਟਰ ਨਹੀਂ ਟਰੈਕਟਰ ਦਾ, ਚਾਰੇ ਪਾਸੇ ਹਵਾ ਪੈਂਦਾ ਪੂਰਾ ਹੈ, ਉਹਨੇ ਪੂਰਾ ਸੈੱਟ ਆ।
है सरदार जी, गलत है।
ਕਿਆ?
वो है ना, छत खराब होता है।
ਅੱਛਾ।
ਲੇਕਿਨ ਮਜਬੂਰੀ ਹੈ, ਕਿਸੇ ਪਾਸੇ ਜਗ੍ਹਾ ਨਹੀਂ ਹੈ। ਕੀਤਾ ਕੀ?
ਨਹੀਂ, ਇਹਦੇ ਥੱਲੇ ਉਹ ਲਾ ਦੇ ਬਾਂਸ ਜੇ, ਜਿਵੇਂ ਲਾਉਂਦੇ ਤੁਹਾਡੇ ਇੱਥੇ ਥੱਲੇ ਉੱਚਾ ਕਰਨ ਨੂੰ।
ਉਹੀ ਮੈਂ ਇਹਨਾਂ ਨੂੰ ਕਿਹਾ ਹੈਗਾ ਜੀ, ਗਾਹਾਂ ਨੂੰ ਬਾਂਸ ਤੇ ਲਾਇਆ ਕਰੋ।
ਆਹੋ, ਇੱਟਾਂ ਰੱਖ ਕੇ ਚਾਰ ਥੱਲੇ ਹਵਾ, ਨਾਲੇ ਹਵਾ ਪੈਣੀ ਆ ਥੱਲੇ ਵਾਲੇ ਨੂੰ।
ਹਾਂਜੀ।
ਹੁਣ ਜੇ ਮੀਂਹ ਪੈ ਗਿਆ ਤਾਂ ਸਾਰਾ ਕੁਝ ਥੱਲੇ ਹੀ ਬਹਿ ਜਾਣਾ।
ਹਾਂਜੀ, ਆਗੇ ਸਾਲ ਸੁਣ ਲਾ ਹੀ ਨਾ, ਤੇ ਚਾਰ ਬੰਨ੍ਹ ਕੇ ਉਹੀ ਪਰ।
यही जो फ- बांस का फट्टी नहीं लाया है अभी, ये बच ही जाएगा बाद में।
हाँ, बाद में।
तो यही ਨੇੜੇ ਨੇੜੇ करके इस पर ये इतनी दूरी पर दो उस पर टिक जाएगा।
है जी, ਬਥੇਰੇ ਹੈ ਬਾਂਸ।
ਆਹੋ।
ਜਾਲੀ ਤੇ जाता है, नहीं तो पट पट के।
ਚਲਿਏ ਫਿਰ। ਚਲੋ। ਨਹੀਂ, ਮਾਹੌਲ ਤੇਰਾ ਵਧੀਆ ਹੈ। ਤੁਹਾਡੇ ਇੱਥੇ ਸਾਹ ਕਿਸੇ ਦਾ ਹੋਣਾ ਹੀ ਨਹੀਂ ਜਿਹੜਾ ਸਾਹ ਦਾ ਬਿਮਾਰੀ ਹੈ, ਘੱਟ ਹੋਊਗਾ ਬਹੁਤ ਜ਼ਿਆਦਾ, ਇੱਕ ਅੱਧੇ ਬੰਦੇ ਨੂੰ ਹੋਊਗਾ ਮਤਲਬ।
ਹਾਂ, ਇੱਕ ਅੱਧੇ।
ਅੱਧਾ ਤਾਂ ਇਹੀ ਪੈਂਦਾ ਨਾ, ਜਿਹੜਾ ਆਪਣਾ ਰਹਿਣ ਸਹਿਣ ਫਰਕ ਪੈ ਜਾਂਦਾ। ਤੇ ਤਿਆਰੀ ਕਰਾਉਣ ਵਾਲੀ ਆ।
ਚਾਰ ਇੰਚੀ, ਪਿੱਲਰ ਪੂਰਾ ਹੀ ਹੈਗਾ।
ਚਾਰ ਇੰਚੀ ਬਾਤ।
ਚਾਰ ਇੰਚੀ ਬਸ ਪਿੱਲਰਾਂ ਤੇ ਹੀ ਹੈ ਨਾ ਸਾਰਾ।
बीमारी वही ना है, जे ना पिलर हो जब बाहर आओ दब जाना है। ये पिलर तक जो
ਤੇ ਹਲਵਾਈ ਆ ਗਿਆ ਲਾਗੇ ਭਾਂਡੇ ਟੀਂਡੇ ਸਾਫ ਸਫਾਈ ਕਰਨ।
ਚਾਰੇ ਪਾਸੇ ਜਿਵੇਂ ਪਿਲਰ ਹੈ, ਨਹੀਂ ਮੋਟਾ ਵੀ ਇਹ ਇੱਥੇ ਸੀ ਮੈਂ
ਲਿਆ ਉੱਥੋਂ ਆ ਸਰਦਾਰ ਵਾਲਿਆਂ ਤੋਂ, ਜਗਰਾਉਂ ਤੋਂ। ਗਣੇਸ਼ ਘਰੇ ਹੀ ਆ।
ਹਾਂ ਜੀ।
ਪਿੰਡ ਚਕਰਾਜ ਅਲੀ।
ਚਕਰਾਜ।
ਇਹ ਪਰਲੇ ਪਾਸੇ ਵੀ ਇਹ ਰੋਡ ਤੇ ਕਿ ਇੱਧਰ ਹੀ ਆ ਸਾਰਾ ਪਿੰਡ?
ਇਹ ਪਿੰਡ ਇੱਧਰ ਹੈਗਾ, ਉਹ ਬਦਾ- ਪਾਰ ਜਾ ਕੇ ਪਿੰਡ ਬਦਲ ਜਾਂਦਾ ਹੈ ਜੀ।
ਅੱਛਾ, ਦੂਜਾ ਪਿੰਡ ਆ ਇੱਥੋਂ?
ਉਹ ਦੂਜਾ ਪਿੰਡ ਆ ਜਾਂਦਾ।
ਉਹ ਕੀ ਆ?
ਉਹ ਇਧਰਲੇ ਪਾਸੇ ਹੋ ਗਿਆ ਬਲਥਾਰਾ, ਇਧਰਲੇ ਪਾਸੇ ਸੈਦਪੁਰ।
ਇਹ ਮਧੇਪੁਰੇ ਨੂੰ ਜਾਊ ਰੋਡ?
ਹਾਂ, ਇਹ ਵੀ ਜਾਊਗਾ, ਇਹ ਜਾਊਗਾ।
ਗਾਂਹ ਜਾ ਕੇ ਚੜ ਜਾਂਦਾ ਰੋਡ।
ਗਾਂਹ ਜਾ ਕੇ ਚੜ ਜਾਂਦਾ।
ਇਹ ਤੇਰਾ ਰੋਡ ਉਦੋਂ ਵੀ ਵਧੀਆ ਸੀਗਾ?
ਹੁਣ ਵੀ ਵਧੀਆ ਹੈ ਜੀ।
ਆਹੋ, ਮੈਂ ਕਿਹਾ ਉਦੋਂ ਵੀ ਆਈ ਸੀਗਾ ਇਹ। ਇਹ ਤੇਰਾ ਸਬਜ਼ੀ ਮੰਡੀ ਆ ਗਿਆ ਹੈ ਨਾ?
ਨਹੀਂ, ਇੱਧਰ ਹੈ।
ਆ ਮਾਰਾ ਦੁਕਾਨ ਸੀਗਾ ਛੋਟਾ ਉਹ?
ਹਾਂ, ਛੋਟਾ ਜਿਹਾ ਮੂਰੇ ਰੱਖਦਾ।
ਆ ਜਾਣੀ ਮਿਲ ਜਾਂਦਾ ਇੱਥੋਂ?
ਹਾਂ, ਮਿਲ ਜਾਂਦਾ ਹੈ।
ਤੇ ਹੁਣ ਚੱਲੇ ਆਪਾਂ ਪਟੋਰੀ ਫੇਰ, ਪੰਜ ਕਿਲੋਮੀਟਰ ਹੋਣਾ ਇੱਥੋਂ।
ਹਾਂ, ਬਸ।
ਗਰਮੀ ਹੋਣ ਲੱਗ ਗਈ ਨਾ, ਧੁੱਪ ਤੇਜ਼ ਆ ਅੱਜ ਵੀ।
ਤੇਜ਼ ਹੈ ਜੀ।
ਕੱਲ ਵੀ ਤੇਜ਼ ਸੀਗੀ। ਰੋਡ ਤੋਂ ਵਿਊ ਇਦਾਂ ਦਿਖਦਾ ਪਿੰਡ ਦਾ ਬੈਕ ਸਾਈਡ ਤੇ। ਇਹ ਗਲੀ ਦਾ ਬੋਲਿਆ ਹੋਇਆ।
ਇਹੀ ਗਲੀ ਬੋਲਿਆ ਸੀਗਾ, ਫਿਰ ਉਹ ਭਾਈ
ਸ਼ਾਪਿੰਗ ਕਰਨੀ ਸੀ ਆਪਣੀ, ਫਰਿੱਜ ਦੇਖਣੀ ਆ, ਇੱਕ ਦੋ ਚੀਜ਼ਾਂ ਹੋਰ ਦੇਖਣੀਆਂ ਵਾ ਘਰੇਲੂ ਵਰਤੋਂ ਵਾਲੀਆਂ ਜਿਹੜੀਆਂ, ਤੇ ਬਾਕੀ ਦੇਖਦੇ ਆ ਕਿੱਥੇ ਕਿਹੜੀ ਦੁਕਾਨ ਤੋਂ ਪਸੰਦ ਆਉਣਾ ਸਮਾਨ ਆਪਾਂ ਨੂੰ। ये साथ में है?
हाँ, वो
नीचे वाला। ये आगे वाला लगा है, ये वाला I F B है।
ਹੈਲੋ।
ਇੱਥੇ ਕੀ ਹੋਣੀ ਹੈ ਬਸ?
ਹੈਲੋ।
ठीक है, ये विदाउट स्टैंड हो गया, ये विथ स्टैंड हो गया।
बताओ उसको चलो।
हाँ।
हेलो।
ठीक है। एक सैमसंग में एक सौ तिरासी लीटर बनाती है, ठीक है। वो आपको वर्लपूल में एक सौ बिरानवे लीटर है।
एगो बोला ना।
नहीं, हाँ, ये कितने का? चौदह हज़ार का?
चौदह हजार पाँच सौ का।
ना ना, वो अपन बड़ा
इसमें स्टैंड दो।
नहीं, इसमें सर स्टैंड
कुछ तो दो ना फिर उनको।
कुछ तो
वो तो मिनिमम रेट यहाँ जो रेट के लिए कहना है पड़ेगा।
नहीं, रेट पर कंसेशन तो किया नहीं कोई आपने।
एम आर पी हम बता देंगे तो आपको देखिएगा कि कंसेशन है या नहीं।
नहीं, वो अंदर देखो लेनी भाई।
ਦੇਖੋ ਦੇਖੋ ਵੀ ਕਿਹੜਾ ਦੇਖੀਏ।
सरदार जी, यही देखना है तुसी, क्योंकि मेरे भाई
ਉਹ ਸੋਹਣਾ ਲੱਗਦਾ ਤਾਂ ਦੇਖ ਸਕਦਾ।
हाँ, वो देख सकता है, तो सोना तो यही जो लगता है बस ये ले लेना, ये ले लीजिए।
ਨਹੀਂ ਲੈ।
वो लेना, वो लेना।
वो ले लो।
ਇਹਦੇ ਚ ਇਹੀ ਮਾਡਲ ਆ ਵਰਲਪੂਲ ਚ?
हाँ, उसमें आपको वो तो मिनिमम हम आपको बता रहे हैं, ये नहीं है कि आपको बार्गेनिंग वाला रेट बता रहे हैं।
पता होना चाहिए। पंजाब से आए ही, पंजाब छोड़कर हाँ आए लेने।
नहीं सर, जैसे पंजाब से आए हैं, यहाँ कोई रिश्तेदार होंगे, दोस्त यार, और क्या ऐसा थोड़ी है कि जो।
चलो ये कर दो फिर, कुछ ना कुछ तो करना पड़ेगा, ये तो वही हो गया, ऐसे तो होता ही नहीं है।
अच्छा, देख लेते हैं, आइए।
सही सही रेट बताइए को ओकरा बाद।
हाँ फिर नहीं तो और दुकान दे। नहीं नहीं, कोई कूलर देखना।
कूलर।
कूलर। ये भी साल की गारंटी?
हाँ, वन ईयर सारे में आपको है।
क्या रेट है?
बता रहे।
वो साइज होता है बेड के हिसाब से।
हाँ।
और वॉशिंग मशीन भी चाहिए?
नहीं।
नहीं, कपड़े वाला मशीन। सिलाई सिलाई वाला।
कपड़े वाला? अच्छा, सिलाई वाला।
हाँ।
हाँ, वो
वो किधर होएगा, मिल जाएगा?
हाँ, मिल जाएगा वो।
एक अपना स्क्रीन चाहिए एल ई डी।
मिल जाएगा।
वो कंपनी का है का विदाउट कंपनी है, क्या है?
एल ई डी ना?
हाँ।
एल ई डी कंपनी मिल जाएगा आपको।
दिखाओ। ये हो गया नंबर याद रखो, अभी निकाल दो बाहर इसको।
ठीक। नहीं नहीं, ये अलग है, ये कौन?
आओ, कितना कितना? बत्तीस ही है सर।
बत्तीस है।
हम्म, इसका?
साढ़े बत्तीस।
इसका?
ये दस हजार रुपये का। ये भी दस का आएगा, वो आपको ग्यारह हजार पाँच सौ का आएगा।
इसका गारंटी वारंटी?
इसमें यहाँ से रहेगा एक साल रिप्लेसमेंट, खराब होगा यहाँ से चेंज होकर मिलेगा, बाद बाकी में आपको वारंटी होम सर्विस रहेगा।
और जाना पड़ेगा। इसका क्या है?
सैमसंग कितना है?
चौदह हज़ार का। ये स्मार्ट ही है ना?
हाँ, स्मार्ट।
हाँ, स्मार्ट चाहिए।
स्मार्ट।
ਇਹ ਸਰਵਿਸ ਸਟੇਸ਼ਨ ਸੈਂਟਰ ਜਾਣਾ ਪਊਗਾ।
हाँ, वन ईयर। हाँ।
ਇਹਦਾ ਸੈਂਟਰ ਹੈ ਕਿੱਥੇ ਹੈ?
सर्विस सेंटर ना, समझ होम सर्विस रहेगा वो।
जहाँ भी आप रखिएगा वहाँ जाएगा।
हाँ, सही होगा, कॉल ही करना उसका।
जहाँ जाइएगा वहाँ जाएगा।
चलाना नहीं, फिर डैश तो लग ही जाना है, डैश लगाया तो उधर लग ही जाना है। ਚੱਲ ਪਿਆ ਸਿੱਧੇ, ਕੁਝ ਨਹੀਂ ਭਰਿਆ ਇਹਦੇ ਵਿੱਚ।
ਆ ਗਿਆ, ਆ ਗਿਆ।
ਚਲੋ ਚਲੋ, ਮਾੜਾ ਮੋਟਾ ਫਿਰ
पूरा सेट का सर अठहत्तर सौ रुपया लगेगा।
हाँ, दोनों सेट लगा है?
सब चीज़, स्टैंड, पलाई उलाई सब चीज़।
गारंटी वारंटी?
इसमें कितना नहीं?
एक साल। एक साल का। कोई भी खराबी आता है?
नहीं नहीं,
ਬਿੱਲ ਬਣਾ ਦੇਣਾ। ਚੱਲ ਬਸ ਬਸ। ਸ਼ਾਪਿੰਗ ਦਾ ਕੰਮ ਜਿਹੜਾ ਸੀਗਾ ਉਹ ਨਿਬੜ ਗਿਆ ਤੇ ਅਸੀਂ ਜਾਣਾ ਹੁਣ ਮਧੇਪੁਰ ਨੂੰ ਨਿਕਲਣਾ ਵਾ ਤੇ ਕੱਲ੍ਹ ਨੂੰ ਆਵਾਂਗੇ ਵਿਆਹ ਤੇ। ਤੇ ਸਮਾਨ ਲੈਣ ਵਾਲੇ ਦੋ ਤਿੰਨ ਚੀਜ਼ਾਂ ਜੀਆਂ ਲੈ ਲਈਆਂ ਜਿਹੜੀਆਂ ਸੀਗੀਆਂ, ਤੇ ਬਾਕੀ ਚਲੋ ਬਹਾਨੇ ਜੇ ਨਾਲ ਹੋ ਗਏ ਇਕੱਠੇ। ਤੇ ਮੇਸੀ ਉਹਨਾਂ ਨੇ ਰਹਿ ਪੈਣਾ ਇੱਥੇ ਹੀ, ਤੇ ਇਹਨਾਂ ਨੇ ਲੈਣੇ ਕੱਪੜੇ ਕੁੱਪੜੇ ਜਿਹੇ ਜਿਹੇ ਹੋਰ ਥੋੜ੍ਹੇ ਮੋਟੇ ਦੇਣ ਲੈਣ ਵਾਲੇ, ਤੇ ਅਸੀਂ ਜਾਣਾ ਅਗਾਂਹ ਫਿਰ ਤੇ ਰਵਾਨਾ ਹੁੰਦੇ ਹਾਂ ਇੱਥੋਂ ਫਿਰ। ਤਕਰੀਬਨ ਬਾਰਾਂ ਕੁ ਦਾ ਟਾਈਮ ਹੋ ਗਿਆ। ਹਾਂਜੀ ਸਾਹਿਬ, ਚੱਲੀਏ?
ਆਹੋ।
ਇਹ ਪੁਲ ਲੰਘਣਾ।
ਨਦੀ ਦਾ ਬੰਨ੍ਹ ਹੋ ਤੱਕ ਹੈ ਨਾ।
ਹੂੰ, ਫਿਰ ਚੜ੍ਹ ਜਾਂਦੀ ਆ। ਇਹਦਾ ਮੇਨ ਆ ਨਾ ਜਿਹੜੀ ਆ ਨਾਰਮਲ ਚੱਲਦੀ ਆ।